ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਪ੍ਰਕਾਸ਼ ਸੰਪਾਦਨ ਕਰਨਾ, ਤਿਆਰੀ ਕਰਨੀ, ਸਰੂਪ ਨੂੰ ਲਿਖਣਾ ਇਹ ਅਤੀ ਜ਼ਰੂਰੀ ਸੀ, ਕਿਉਂਕਿ ਸਰੀਰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਕਦੇ ਨਹੀਂ ਜਾ ਸਕਦਾ ਜਿੰਨੀ ਜਲਦੀ ਬਾਣੀ ਉਸ ਤੱਕ ਪਹੁੰਚ ਸਕਦੀ ਹੈ। ਸਰੀਰ ਇੱਕ ਟਾਈਮ ਤੇ, ਇੱਕ ਸਮੇਂ ਤੇ, ਇੱਕ ਜਗ੍ਹਾ ਤੇ ਹੀ ਬਚਨ ਕਰ ਸਕਦਾ ਹੈ, ਉਪਦੇਸ਼ ਦੇ ਸਕਦਾ ਹੈ ਜਾਂ ਦਰਸ਼ਨ ਦੇ ਸਕਦਾ ਹੈ। ਸਰੀਰ ਬਹੁਤਾਂਤ ਗਿਣਤੀ ਦੇ ਵਿੱਚ ਸਭ ਨੂੰ ਨਹੀਂ ਉਪਦੇਸ਼ ਦੇ ਸਕਦਾ। ਇਸ ਕਰਕੇ ਅਕਾਲ ਪੁਰਖ ਦੀ ਵਡਿਆਈ ਨੂੰ ਥਾਂ ਪੁਰ ਥਾਂ ਪਹੁੰਚਾਉਣ ਵਾਸਤੇ ਬਾਣੀ ਦੀ ਰਚਨਾ, ਬਾਣੀ ਨੂੰ ਸੰਭਾਲਣਾ, ਸੰਪਾਦਨ ਕਰਨਾ ਬੜਾ ਜ਼ਰੂਰੀ ਸੀ। ਗੁਰੂ ਅਰਜਨ ਪਾਤਸ਼ਾਹ ਜੀ ਨੇ ਇਸ ਕਾਰਜ ਨੂੰ ਬੜੇ ਸੋਹਣੇ ਤਰੀਕੇ ਦੇ ਨਾਲ ਨਿਭਾਇਆ ਹੈ। ਬਾਣੀ ਦੀ ਬੜੀ ਲੋੜ ਸੀ। ਸਿੱਖ ਇਤਿਹਾਸਕਾਰਾਂ ਨੇ ਆਪਣੇ ਧਾਰਮਿਕ ਹਵਾਲਿਆਂ ਦੇ ਵਿੱਚ ਬੜੇ ਸੋਹਣੇ ਬਚਨ ਸੰਭਾਲ ਕੇ ਰੱਖੇ ਨੇ ਕਿ ਜਿੱਥੇ ਇੱਕ ਜਗ੍ਹਾ ਤੇ ਸਰੀਰ ਇੱਕ ਜਗ੍ਹਾ ਤੇ ਹੀ ਕੰਮ ਕਰਦਾ ਹੈ, ਇੱਕ ਜਗ੍ਹਾ ਤੇ ਹੀ ਦਰਸ਼ਨ ਦੇ ਸਕਦਾ ਹੈ, ਉੱਥੇ ਦੂਜੀ ਜਗ੍ਹਾ ਤੇ ਨਹੀਂ ਪਹੁੰਚ ਸਕਦਾ। ਇੱਕ ਸਮੇਂ ਤੇ ਇੱਕੋ ਜਗ੍ਹਾ ਤੇ ਹੀ ਉਹ ਦਰਸ਼ਨ ਦੇ ਸਕਦਾ ਹੈ। ਸ੍ਰੀ ਗੁਰ ਕੇ ਸਰੀਰ ਹੈ ਜੋ ਸਭ ਸਥਾਨ ਸਮੈ ਸਭਨੈ ਦਰਸੈ ਹੈ। ਇੱਕ ਸਰੀਰ ਇੱਕ ਜਗ੍ਹਾ ਤੇ ਇੱਕ ਟਾਈਮ ਤੇ ਇੱਕ ਵਾਰ ਹੀ ਦਰਸ਼ਨ ਦੇ ਸਕਦਾ ਹੈ। ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਕਿਹਾ, ਸਿੱਖੋ ਯਾਦ ਰੱਖਿਓ, ਇਸ ਗ੍ਰੰਥ ਨੂੰ ਗੁਰੂ ਦਾ ਹਿਰਦਾ ਸਮਝ ਲਵੋ। ਗੁਰੂ ਦਾ ਹਿਰਦਾ ਹੈ। ਗ੍ਰੰਥ ਹਿਰਦਾ ਗੁਰ ਕਾ ਇਹ ਜਾਣੋ, ਉੱਤਮ ਹੈ ਸਭ ਕਾਲ ਰਹੇ ਹੈ। ਗੁਰੂ ਦਾ ਜੇਕਰ ਹਿਰਦਾ ਸਮਝਣਾ ਹੈ ਤਾਂ ਬਾਣੀ ਨੂੰ ਸਮਝਿਓ। ਗੁਰੂ ਦੇ ਅੰਦਰ ਦਰਸ਼ਨ ਕਰਨੇ ਨੇ, ਗੁਰੂ ਤੱਕ ਪਹੁੰਚਣਾ ਹੈ ਤੇ ਬਾਣੀ ਹੈ। ਗ੍ਰੰਥ ਹਿਰਦਾ ਗੁਰ ਕਾ ਇਹ ਜਾਣੋ, ਉੱਤਮ ਹੈ ਸਭ ਕਾਲ ਰਹੇ ਹੈ। ਇਹ ਸਭ ਤੋਂ ਸ੍ਰੇਸ਼ਟ ਹੈ। ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਵੀ ਰਹਿ ਸਕਦਾ ਹੈ, ਇੱਕ ਸਮੇਂ ਤੋਂ ਟੱਪ ਕੇ ਇੱਕ ਦੂਜੇ ਸਮੇਂ ਤੱਕ ਵੀ ਬਾਣੀ ਦਾ ਅਸਰ ਪਹੁੰਚ ਸਕਦਾ ਹੈ। ਹਰ ਪਲ ਹਰ ਘੜੀ ਸਿੱਖ ਇਸ ਬਾਣੀ ਦਾ ਸਹਾਰਾ ਤੱਕ ਸਕਦਾ ਹੈ। ਗੁਰੂ ਅਰਜਨ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕਰਨ ਸਮੇਂ ਇਹਨਾਂ ਬਚਨਾਂ ਨੂੰ ਜ਼ਰੂਰ ਧਿਆਨ ਵਿੱਚ ਰੱਖਿਆ ਸੀ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਸਾਰੀ ਬਾਣੀ ਤਿਆਰ ਕਰ ਲਈ, ਸਰੂਪ ਤਿਆਰ ਹੋ ਚੁੱਕਾ ਹੈ। ਰਾਮਸਰ ਅਸਥਾਨ ਦੇ ਉੱਤੇ ਗੁਰੂ ਅਰਜਨ ਪਾਤਸ਼ਾਹ ਜੀ ਨੇ ਇਸ ਸਰੂਪ ਨੂੰ ਇੱਕ ਜਗ੍ਹਾ ਦੇ ਉੱਤੇ ਟਿਕਾਇਆ ਹੈ। ਰਾਤ ਨੂੰ ਸੁੱਖ ਆਸਣ ਹੋਇਆ, ਟਿਕਾਣਾ ਕਰ ਦਿੱਤਾ। ਜਿਸ ਜਗ੍ਹਾ ਤੇ ਗੁਰੂ ਅਰਜਨ ਪਾਤਸ਼ਾਹ ਜੀ ਆਪ ਟਿਕਦੇ ਨੇ ਨਾ, ਉਸ ਜਗ੍ਹਾ ਦੇ ਉੱਤੇ ਗੁਰੂ ਅਰਜਨ ਪਾਤਸ਼ਾਹ ਜੀ ਨੇ ਸਰੂਪ ਟਿਕਾਇਆ, ਉੱਚੀ ਜਗ੍ਹਾ ਤੇ।
ਸਾਰੀਆਂ ਸਿੱਖ ਸੰਗਤਾਂ ਜ਼ਮੀਨ ਤੇ ਲੇਟ ਗਈਆਂ, ਸੌਂ ਗਈਆਂ। ਸ਼ਾਮ ਦਾ ਸਮਾਂ ਸੀ, ਰਾਤ ਨੂੰ ਸਭ ਨੇ ਪ੍ਰਸ਼ਾਦਾ ਪਾਣੀ ਛਕਿਆ, ਨਿਤਨੇਮ ਕੀਤਾ ਤੇ ਸੌਂ ਗਏ। ਸਾਰੀ ਸੰਗਤ ਜ਼ਮੀਨ ਦੇ ਉੱਤੇ ਹੈ ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਸਰੂਪ ਸੀ ਉਹ ਮੰਜੀ ਦੇ ਉੱਤੇ ਸਜਾਇਆ ਹੈ। ਬਚਨ ਇਤਿਹਾਸਕਾਰਾਂ ਨੇ ਸਾਂਭੇ ਹੈ, ਭੂਮ ਸੈਨ ਸਭ ਤਹਾਂ ਬਿਰਾਜੇ, ਗੁਰੂ ਗ੍ਰੰਥ ਮੰਜੀ ਪਰ ਰਾਜੇ। ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਜੀ ਦੇ ਉੱਤੇ ਸਜਾਇਆ ਗਿਆ। ਸਾਰੀਆਂ ਸੰਗਤਾਂ ਆਪਣੀ ਆਪਣੀ ਜਗ੍ਹਾ ਮੱਲ ਕੇ ਇੱਕ ਜਗ੍ਹਾ ਦੇ ਉੱਤੇ ਸੌਂ ਗਈਆਂ ਨੇ। ਜਿੱਥੇ ਜਿੱਥੇ ਜਿਨ੍ਹਾਂ ਜਿਨ੍ਹਾਂ ਨੂੰ ਆਪਣਾ ਆਪਣਾ ਟਿਕਾਣਾ ਮਿਲਿਆ ਸਭ ਸੌਂ ਗਏ, ਟਿਕ ਗਏ। ਪਰ ਇੱਕ ਨਹੀਂ ਸੁੱਤੇ, ਇੱਕ ਨੂੰ ਨੀਂਦ ਨਹੀਂ ਅੱਜ, ਅੱਜ ਦੀ ਰਾਤ ਨੀਂਦ ਨਹੀਂ ਆਈ। ਕਿੰਨਾਂ ਨੂੰ ਨੀਂਦ ਨਹੀਂ ਆਈ? ਸਾਰੀਆਂ ਸੰਗਤਾਂ ਬੜੀ ਆਰਾਮ ਨਾਲ ਟਿਕ ਗਈਆਂ ਨੇ, ਇੱਕ ਖੁਸ਼ੀ ਲੈ ਕੇ ਸੌਂ ਗਈਆਂ ਸਾਰੇ। ਕੱਲ੍ਹ ਨੂੰ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਏਗਾ, ਪਰ ਜਿਹੜਾ ਅਗਲਾ ਖਿਆਲ ਸੀ ਉਹ ਸਿਰਫ ਤੇ ਸਿਰਫ ਇੱਕ ਦੇ ਹਿਰਦੇ ਵਿੱਚ ਉਤਪੰਨ ਹੋ ਰਿਹਾ ਹੈ। ਉਹ ਕਿੰਨਾਂ ਦੇ? ਸਭ ਸੁੱਤੇ ਪਏ ਨੇ, ਸਭ ਆਰਾਮ ਕਰ ਰਹੇ ਨੇ। ਗੁਰੂ ਅਰਜਨ ਪਾਤਸ਼ਾਹ ਜੀ ਦੇ ਹਿਰਦੇ ਦੇ ਵਿੱਚ ਇਹ ਖਿਆਲ ਵਾਰ-ਵਾਰ ਆ ਰਹੇ ਨੇ, ਉਹਨਾਂ ਨੂੰ ਨੀਂਦ ਨਹੀਂ ਆਈ ਰਾਤ। ਗੁਰੂ ਗ੍ਰੰਥ ਸਾਹਿਬ ਜੀ ਪੀੜੇ ਦੇ ਉੱਤੇ ਸਜੇ ਹੋਏ ਨੇ, ਸੰਗਤ ਆਰਾਮ ਨਾਲ ਸੌਂ ਚੁੱਕੀ ਹੈ, ਸਾਰਾ ਕੁਝ ਅਜੇ ਮਾਹੌਲ ਬੜਾ ਸੁਖਦ ਹੈ, ਸੁਖੈਨ ਹੈ, ਸੁਹੇਲਾ ਹੈ। ਗੁਰੂ ਅਰਜਨ ਪਾਤਸ਼ਾਹ ਜੀ ਨੂੰ ਅੱਜ ਨੀਂਦ ਕਿਉਂ ਨਹੀਂ ਆ ਰਹੀ? ਮਨ ਵਿੱਚ ਖਿਆਲ ਆ ਰਿਹਾ। ਨਿਜ ਨਿਜ ਆਸਣ ਸਭ ਹੀ ਬੈਠੇ, ਦਇਆ ਸਿੰਧ ਮਨ ਐਸੀ ਪੈਂਠੇ। ਸਾਰੇ ਆਰਾਮ ਨਾਲ ਸੁੱਤੇ ਪਏ ਨੇ, ਪਰ ਗੁਰੂ ਅਰਜਨ ਸਾਹਿਬ ਜੀ ਦੇ ਮਨ ਵਿੱਚ ਇੱਕ ਖਿਆਲ ਆਇਆ। ਨਿਜ ਮਨ ਇਹ ਵਿਚਾਰਤ ਭਏ, ਗੁਰੂ ਗ੍ਰੰਥ ਸੇਵਕ ਕਿਹ ਕਏ। ਇਹ ਖਿਆਲ ਸੀ ਮਨ ਵਿੱਚ, ਜਦੋਂ ਸਵੇਰੇ ਪ੍ਰਕਾਸ਼ ਕਰਾਂਗੇ ਜ਼ਿੰਮੇਵਾਰੀ ਕਿਹਨੂੰ ਦੇਣੀ ਹੈ? ਇਹ ਖਿਆਲ ਸੀ ਉਸ ਵੇਲੇ ਮਨ ਵਿੱਚ, ਵਾਰ-ਵਾਰ ਸੋਚ ਰਹੇ ਨੇ। ਇਹ ਖਿਆਲ ਵੀ ਆ ਰਿਹਾ ਏ, ਭੱਲੇ ਵੀ ਬੈਠੇ ਹੋਏ ਨੇ ਉੱਥੇ, ਸੋਢੀ ਵੀ ਬੈਠੇ ਨੇ ਉੱਥੇ, ਕਿਹਨਾਂ ਨੂੰ ਦਈਏ? ਜੇ ਇਹਨਾਂ ਨੂੰ ਦੇ ਦਿੱਤੀ, ਜਿਵੇਂ ਸ਼ੁਰੂ ਤੋਂ ਪਹਿਲਾਂ ਤੋਂ ਇਹ ਬਖੇੜੇ ਖੜੇ ਕਰ ਰਹੇ ਨੇ, ਆਉਣ ਵਾਲੇ ਸਮੇਂ 'ਚ ਫੇਰ ਨਾ ਕਰ ਦੇਣ ਕਿਤੇ, ਕਿਤੇ ਇਹ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਕਬਜ਼ਾ ਨਾ ਕਰ ਲੈਣ ਕਿਤੇ, ਕਿ ਸਾਡਾ ਗੁਰੂ ਹੈ, ਸਾਡਾ ਗ੍ਰੰਥ ਹੈ, ਇਹ ਸਾਡੇ ਕੋਲ ਹੀ ਰਹੇਗਾ, ਅਸੀਂ ਦੂਜਿਆਂ ਨੂੰ ਨਹੀਂ ਦੇਣਾ। ਇਹ ਖਿਆਲ ਵਾਰ ਵਿੱਚ ਵਾਰ-ਵਾਰ ਮਨ ਵਿੱਚ ਆਉਂਦੇ ਨੇ। ਤੇ ਫਿਰ ਕੀ ਕੀਤਾ ਜਾਵੇ? ਕਹਿੰਦੇ ਐਸਾ ਸੇਵਕ ਲੱਭੀਏ ਜਿਹਨੇ ਬਾਣੀ ਨੂੰ ਜੀਵਿਆ ਹੋਵੇ, ਬਾਣੀ ਨੂੰ ਮਾਣਿਆ ਹੋਵੇ, ਗੁਰੂ ਦੀ ਸੰਗਤ ਕੀਤੀ ਹੋਵੇ। ਤੇ ਉਸ ਸਮੇਂ ਮਨ ਦੇ ਵਿੱਚ ਹੋਰ ਕੋਈ ਖਿਆਲ ਨਹੀਂ। ਸਭ ਦਾ ਇੱਕ ਖਿਆਲ ਜ਼ਰੂਰ ਸੀ ਗੁਰੂ ਅਰਜਨ ਸਾਹਿਬ ਜੀ ਦੇ ਮਨ ਵਿੱਚ ਕਿ ਇਹਨਾਂ ਨੂੰ ਨਹੀਂ ਜ਼ਿੰਮੇਵਾਰੀ ਦੇਣੀ, ਦੇਣੀ ਉਹਨੂੰ ਹੈ ਜਿਸ ਨੇ ਗੁਰੂ ਨਾਨਕ ਤੋਂ ਲੈ ਕੇ ਹੁਣ ਤੱਕ ਗੁਰੂ ਸਾਹਿਬ ਦੇ ਹਾਜ਼ਰੀ ਹਜ਼ੂਰੀ ਵਿੱਚ ਰਹੇ ਨੇ। ਸਭ ਟਿਕੇ ਹੋਏ ਨੇ, ਬਾਬਾ ਬੁੱਢਾ ਜੀ ਵੀ ਇੱਕ ਜਗ੍ਹਾ ਦੇ ਉੱਤੇ ਆਰਾਮ ਕਰ ਰਹੇ ਨੇ।
ਗੱਲ ਚੱਲਦੇ ਚੱਲਦੇ ਸੰਗਤਾਂ ਦੇ ਵਿੱਚ ਵਿਚਰ ਰਹੇ ਨੇ, ਘੁੰਮ ਰਹੇ ਨੇ ਤੇ ਖਿਆਲ ਆਇਆ ਇੱਕੇ ਦਮ ਧੰਨ ਗੁਰੂ ਅਰਜਨ ਸਾਹਿਬ ਜੀ ਦਾ ਬਾਬਾ ਬੁੱਢਾ ਜੀ ਦੇ ਵੱਲ। ਉਸ ਵੇਲੇ ਬਾਬਾ ਬੁੱਢਾ ਜੀ ਆਰਾਮ ਕਰ ਰਹੇ ਨੇ, ਬਜ਼ੁਰਗ ਸਰੀਰ ਹੈ। ਬਜ਼ੁਰਗ ਸਰੀਰ ਹੋਣ ਕਰਕੇ ਤੇ ਉਮਰ ਵੇਖੋ ਕਿੰਨੀ ਹੋ ਚੁੱਕੀ ਉਸ ਵੇਲੇ ਧੰਨ ਬਾਬਾ ਬੁੱਢਾ ਜੀ ਦੀ, ਅਠਾਨਵੇਂ ਸਾਲਾਂ ਦੀ। ਗੁਰੂ ਅਰਜਨ ਪਾਤਸ਼ਾਹ ਜੀ ਦੇ ਮਨ ਵਿੱਚ ਖਿਆਲ ਜਿਹੜਾ ਆਇਆ ਸੀ, ਉਹ ਮਨ ਵਿੱਚ ਜਿਹੜਾ ਸਵਾਲ ਸੀ ਉਹਦਾ ਜਵਾਬ ਮਿਲ ਗਿਆ ਸੀ। ਧੰਨ ਗੁਰੂ ਅਰਜਨ ਪਾਤਸ਼ਾਹ ਜੀ ਅੰਦਰੋਂ ਹੁਣ ਖੁਸ਼ ਨੇ, ਅਕਾਲ ਪੁਰਖ ਦਾ ਸ਼ੁਕਰ ਕਰ ਰਹੇ ਨੇ, ਆਪ ਆਰਾਮ ਕਰਨ ਲੱਗ ਪਏ। ਸਵੇਰ ਵੇਲਾ ਹੋਇਆ, ਅੰਮ੍ਰਿਤ ਵੇਲਾ ਹੋਇਆ, ਸਭ ਨੇ ਇਸ਼ਨਾਨ ਪਾਣੀ ਕੀਤਾ ਹੈ, ਨਿਤਨੇਮ ਕੀਤਾ ਹੈ। ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਆਵਾਜ਼ ਮਾਰ ਕੇ ਸਭ ਨੂੰ ਕਿਹਾ, ਇੱਕ ਜਗ੍ਹਾ ਦੇ ਉੱਤੇ ਹਾਜ਼ਰ ਹੋ ਜਾਓ। ਯਾਦ ਰੱਖਿਓ, ਗੁਰੂ ਅਰਜਨ ਪਾਤਸ਼ਾਹ ਜੀ ਨੇ ਦੋ ਦਿਨ, ਚਾਰ ਦਿਨ, ਛੇ ਦਿਨ ਪਹਿਲਾਂ, ਹਫ਼ਤਾ, ਦਸ ਦਿਨ ਪਹਿਲਾਂ ਸੁਨੇਹੇ ਸਾਰੇ ਪਾਸੇ ਘੱਲ ਦਿੱਤੇ ਸੀ। ਅੱਜ ਦੇ ਦਿਨ ਸਾਰਿਆਂ ਨੇ ਹਾਜ਼ਰ ਹੋਣਾ ਹੈ, ਕਿਉਂਕਿ ਅੱਜ ਦੇ ਦਿਨ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਣਾ ਹੈ। ਸੋਲਾਂ ਸੌ ਚਾਰ ਦਾ ਸਮਾਂ ਹੈ, ਸੋਲਾਂ ਸੌ ਚਾਰ ਦਾ ਸਮਾਂ, ਸਤੰਬਰ ਦਾ ਮਹੀਨਾ, ਇਤਿਹਾਸਕਾਰਾਂ ਨੇ ਇੱਕ ਤਰੀਕ ਲਿਖੀ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਅੱਜ ਪ੍ਰਕਾਸ਼ ਹੋਣਾ। ਅੰਮ੍ਰਿਤ ਵੇਲਾ ਹੋਇਆ, ਸਵੇਰ ਵੇਲੇ ਸਭ ਨੇ ਸੁੰਦਰ ਬਸਤਰ ਪਹਿਨ ਕਰ ਗੁਰੂ ਅਰਜਨ ਸਾਹਿਬ ਜੀ ਦੇ ਕੋਲ ਸਾਰੇ ਇਕੱਤਰ ਹੋ ਗਏ। ਸੋਹਣੇ ਬਸਤਰ ਧੰਨ ਬਾਬਾ ਬੁੱਢਾ ਜੀ ਨੇ, ਸੁੰਦਰ ਦਸਤਾਰਾ ਸਿਰ ਤੇ ਹੈ, ਚਿੱਟਾ ਦਾੜਾ ਚਿਹਰੇ ਤੇ ਚਮਕ ਰਿਹਾ ਹੈ, ਬੜਾ ਰੂਹਾਨੀਅਤ ਵਾਲਾ ਚਿਹਰਾ ਸੀ। ਹਰ ਇੱਕ ਦੇ ਮਨ ਦੇ ਵਿੱਚ ਇੱਕ ਖੜਾਅ ਸੀ। ਗੁਰੂ ਅਰਜਨ ਸਾਹਿਬ ਜੀ ਦੇ ਮਨ ਵਿੱਚ ਅਲੱਗ ਤਰ੍ਹਾਂ ਦੀ ਖੁਸ਼ੀ। ਗੁਰੂ ਅਰਜਨ ਪਾਤਸ਼ਾਹ ਜੀ ਨੇ ਆਵਾਜ਼ ਮਾਰੀ ਧੰਨ ਬਾਬਾ ਬੁੱਢਾ ਜੀ ਨੂੰ। ਬਾਬਾ ਬੁੱਢਾ ਜੀ ਨੇ ਆਵਾਜ਼ ਮਾਰ ਕੇ ਕਹਿ ਦਿੱਤਾ, ਸਤਿਕਾਰਯੋਗ ਬਾਬਾ ਜੀ, ਅੱਜ ਇਸ ਸਰੂਪ ਨੂੰ ਆਪਣੇ ਸੀਸ ਤੇ ਤੁਸੀਂ ਸਜਾਓ। ਬਾਬਾ ਬੁੱਢਾ ਜੀ ਨੂੰ ਸੁਨੇਹਾ ਦਿੱਤਾ, ਬੁੱਢਾ ਬੁੱਢੇ ਕੋ ਸ੍ਰੀ ਗੁਰੂ ਕਹਾ ਸੀਸ ਆਪਣੇ ਧਾਰ, ਆਪਣੇ ਸੀਸ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਜਾਓ। ਗੁਰੂ ਗ੍ਰੰਥ ਜੀ ਪ੍ਰੇਮ ਸੇ ਮਨ ਮੈਂ ਕਰਤ ਵਿਚਾਰ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿਚਾਰ ਬਾਰੇ ਵਿਚਾਰ ਗੁਰੂ ਅਰਜਨ ਸਾਹਿਬ ਜੀ ਸੋਚ ਰਹੇ ਨੇ, ਇਹ ਸੀਸ ਦੇ ਉੱਤੇ ਸਜੇਗਾ ਤੇ ਬਾਬਾ ਬੁੱਢਾ ਜੀ ਦੇ ਸੀਸ ਦੇ ਉੱਤੇ ਸਜੇਗਾ। ਅਦਬ ਸਹਿਤ ਹੱਥ ਜੋੜ ਪੱਲਾ ਪਾ ਗਲ ਚ ਕਹਿੰਦੇ, ਬਾਬਾ ਬੁੱਢਾ ਜੀ ਕਹਿੰਦੇ, ਪਾਤਸ਼ਾਹ ਮੈਨੂੰ ਜ਼ਿੰਮੇਵਾਰੀ? ਹਾਂ ਬਾਬਾ ਜੀ, ਜ਼ਿੰਮੇਵਾਰੀ ਉਹਨਾਂ ਨੂੰ ਜਿਨ੍ਹਾਂ ਨੇ ਗੁਰੂ ਨਾਨਕ ਤੋਂ ਲੈ ਕੇ ਅੱਜ ਤੱਕ ਚਰਨ ਸਪਰਸ਼ ਕੀਤੇ। ਬਾਬਾ ਬੁੱਢਾ ਜੀ ਨੇ ਹੱਥ ਜੋੜ ਕੇ ਕਿਹਾ, ਸਤ ਵਚਨ। ਆਪ ਅੱਗੇ ਹੋਏ ਨੇ, ਗਲ 'ਚ ਪੱਲਾ ਕਮਰ ਕੱਸਾ ਕੀਤਾ ਤੇ ਬੜੀ ਅਦਬ ਦੇ ਨਾਲ ਆਪਣੇ ਸੀਸ ਦੇ ਉੱਤੇ ਧਰਿਆ। ਤੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਪਿੱਛੇ ਪਿੱਛੇ ਚੌਰ ਕਰਦੇ ਹੋਏ ਤੁਰ ਪਏ ਰਾਮਸਰ ਦੀ ਧਰਤੀ ਤੋਂ।
ਹਰਮੰਦਰ ਸਾਹਿਬ ਦਰਬਾਰ ਸਾਹਿਬ ਵੱਲ ਨੂੰ। ਸਾਰਿਆਂ ਨੇ ਅਕਾਲ ਪੁਰਖ ਦਾ ਜਾਪ ਸ਼ੁਰੂ ਕੀਤਾ ਤੇ ਇਤਿਹਾਸਕਾਰਾਂ ਨੇ ਬੜੇ ਥਾਵਾਂ ਤੇ ਬਚਨ ਬੜੇ ਪਿਆਰੇ ਸਾਂਭ ਸਾਂਭ ਕੇ ਰੱਖੇ ਨੇ। ਉੱਥੇ ਗੱਲ ਕਹੀ ਕਿ ਬਾਬਾ ਬੁੱਢਾ ਸਾਹਿਬ ਜੀ ਨੂੰ ਗੁਰੂ ਅਰਜਨ ਸਾਹਿਬ ਜੀ ਨੇ ਅੱਗੇ ਕਰ ਦਿੱਤਾ। ਭਾਵ ਸਰੂਪ ਸਿਰ ਤੇ ਸੀ, ਅੱਗੇ ਅੱਗੇ ਬਾਬਾ ਬੁੱਢਾ ਜੀ ਚੱਲ ਰਹੇ ਨੇ, ਪਿੱਛੇ ਪਿੱਛੇ ਗੁਰੂ ਅਰਜਨ ਸਾਹਿਬ ਜੀ, ਤੇ ਪਿੱਛੇ ਹੋਰ ਸੰਗਤਾਂ ਸਤਨਾਮ ਦਾ ਜਾਪ ਕਰਦੀਆਂ ਅੱਗੇ ਨੂੰ ਵਧ ਰਹੀਆਂ ਨੇ। ਬੁੱਢਾ ਸਾਹਿਬ ਆਗੇ ਕੀਨਾ, ਤਿਹ ਪਾਛੈ ਸਤਿਗੁਰ ਸੁਖ ਲੀਨਾ। ਸੁਖ ਸੁਖ ਮਹਿਸੂਸ ਕੀਤਾ, ਸਕੂਨ ਮਹਿਸੂਸ ਕੀਤਾ। ਅੱਜ ਬਾਬਾ ਬੁੱਢਾ ਜੀ ਨੂੰ ਜ਼ਿੰਮੇਵਾਰੀ ਬਖਸ਼ ਦਿੱਤੀ। ਸਤਨਾਮ ਦਾ ਜਾਪ ਕਰਦੇ ਹੋਏ ਰਾਮਸਰ ਦੀ ਧਰਤੀ ਤੋਂ ਵਧੇ ਨੇ, ਪ੍ਰਕਰਮਾਂ ਦੇ ਵਿੱਚੋਂ ਦੀ ਹਰਮੰਦਰ ਸਾਹਿਬ ਵੱਲ ਨੂੰ ਵੱਧ ਚੁੱਕੇ ਨੇ। ਅੰਮ੍ਰਿਤ ਵੇਲਾ ਹੋਇਆ ਸੀ, ਮਿੱਠੀ ਮਿੱਠੀ ਹਵਾ ਚੱਲ ਰਹੀ ਹੈ, ਪੰਛੀਆਂ ਦੀ ਆਪਣੀ ਹਲਕੀ ਹਲਕੀ ਚਹਿਚਹਾਟ ਆਵਾਜ਼ਾਂ ਆ ਰਹੀਆਂ ਨੇ, ਬੜਾ ਮਿੱਠਾ ਸੁਹਾਵਣਾ ਮੌਸਮ। ਗੁਰੂ ਅਰਜਨ ਪਾਤਸ਼ਾਹ ਜੀ ਵਧ ਰਹੇ ਨੇ, ਸੰਗਤਾਂ ਵਧ ਰਹੀਆਂ ਨੇ, ਡਿਉਢੀ ਟੱਪ ਕੇ ਪਰਕਰਮਾ ਕਰਦੇ ਹੋਏ ਜਿਸ ਜਗ੍ਹਾ ਦੇ ਉੱਤੇ ਆਸਣ ਤਿਆਰ ਕੀਤੇ ਪਏ ਨੇ, ਬਾਬਾ ਬੁੱਢਾ ਜੀ ਨੇ ਬੜੀ ਅਦਬ ਸਹਿਤ ਉਸ ਜਗ੍ਹਾ ਦੇ ਉੱਤੇ ਟਿਕਾਇਆ, ਰੁਮਾਲਾ ਦੇ ਆਪ ਪਿੱਛੇ ਹਟ ਗਏ। ਸਭ ਦਾ ਫਿਰ ਮਨ ਵਿੱਚ ਖਿਆਲ ਆਇਆ, ਅੱਜ ਪ੍ਰਕਾਸ਼ ਕੌਣ ਕਰੇਗਾ? ਸੀਸ ਉੱਤੇ ਬਾਬਾ ਬੁੱਢਾ ਜੀ ਲੈ ਆਏ ਨੇ, ਪ੍ਰਕਾਸ਼ ਕੌਣ ਕਰੇਗਾ? ਗੁਰੂ ਅਰਜਨ ਪਾਤਸ਼ਾਹ ਜੀ ਨੇ ਫਿਰ ਅਦਬ ਸਹਿਤ ਬਾਬਾ ਬੁੱਢਾ ਜੀ ਵੱਲ ਨੂੰ ਹੋ ਤੁਰੇ ਤੇ ਹੱਥ ਜੋੜ ਕੇ ਕਹਿਣ ਲੱਗੇ, ਬਾਬਾ ਜੀ ਤੁਸੀਂ ਪ੍ਰਕਾਸ਼ ਕਰੋ। ਬੁੱਢਾ ਸਾਹਿਬ ਖੋਲੋ ਗ੍ਰੰਥ, ਲੇਹੋ ਆਵਾਜ਼, ਸੁਣੇ ਸਭ ਪੰਥ। ਸਤਕਾਰ ਨਾਲ ਕਿਹਾ, ਬਾਬਾ ਜੀ ਤੁਸੀਂ ਆਪ ਜਾ ਕੇ ਪ੍ਰਕਾਸ਼ ਕਰੋ। ਬਾਬਾ ਜੀ ਨੇ ਕਿਹਾ, ਸਤਿਗੁਰੂ ਇੰਨਾ ਮਾਣ ਸਤਕਾਰ ਪਹਿਲੀ ਵਾਰ ਮੇ ਇਹ ਸਰੂਪ ਜਿਹੜਾ ਤਿਆਰ ਹੋਇਆ, ਪਹਿਲੀ ਵਾਰ ਸੀਸ ਕਿਸੇ ਦੇ ਧਰਿਆ ਗਿਆ ਤੇ ਬਾਬਾ ਬੁੱਢਾ ਜੀ ਦੇ ਸੀਸ ਤੇ ਧਰਿਆ ਗਿਆ। ਕਿੰਨਾ ਮਾਣ ਸਤਕਾਰ ਗੁਰੂ ਅਰਜਨ ਸਾਹਿਬ ਜੀ ਨੇ ਬਾਬਾ ਜੀ ਨੂੰ ਦਿੱਤਾ। ਤੇ ਫਿਰ ਕਹਿ ਦਿੱਤਾ, ਬੁੱਢਾ ਸਾਹਿਬ ਖੋਲੋ ਗ੍ਰੰਥ, ਲੇਹੋ ਆਵਾਜ਼, ਸੁਣੇ ਸਭ ਪੰਥ। ਅੱਗੇ ਹੋ ਵਧੇ ਨੇ, ਪੀੜਾ ਸਾਹਿਬ ਤੇ ਬੈਠੇ, ਸਾਰਾ ਪ੍ਰਕਾਸ਼ ਆਪ ਆਪਣੇ ਹੱਥੀਂ ਕੀਤਾ। ਲੇਹੋ ਆਵਾਜ਼ ਬੁੱਢਾ ਮੁਖ ਬੋਲਾ, ਉਹ ਆਪਣੇ ਮੁਖ ਦੇ ਵਿੱਚੋਂ ਬਾਬਾ ਬੁੱਢਾ ਜੀ ਨੇ ਆਵਾਜ਼ਾ ਦਿੱਤਾ। ਬਚਨ ਬੜੇ ਪਿਆਰੇ ਨੇ। ਬੁੱਢਾ ਸਾਹਿਬ ਤਬ ਗ੍ਰੰਥ ਸੋ ਖੋਲਾ, ਲੇਹੋ ਆਵਾਜ਼ ਬੁੱਢਾ ਮੁਖ ਬੋਲਾ। ਪ੍ਰਕਾਸ਼ ਹੋ ਗਿਆ ਸੀ, ਅੰਮ੍ਰਿਤ ਵੇਲਾ ਸੀ, ਸੁਹਾਵਣਾ ਮੌਸਮ ਸੀ, ਸਰੋਵਰ ਦਾ ਜਲ ਵੀ ਲਬਾ ਲਬ ਭਰਿਆ ਪਿਆ ਸੀ ਤੇ ਬੜੀ ਮਿੱਠੀ ਜਿਹੀ ਆਵਾਜ਼ ਤੇ ਹਲਕੀ ਜਿਹੀ ਹਵਾ ਚੱਲ ਰਹੀ। ਇਸ ਹਲਕੀ ਜਿਹੀ ਆਵਾਜ਼ ਦੇ ਵਿੱਚ ਜੇਕਰ ਅੱਜ ਉੱਚੀ ਗੂੰਜ ਉੱਠੀ ਤੇ ਬਾਬਾ ਬੁੱਢਾ ਜੀ ਦੀ ਉੱਠੀ ਸੀ ਤੇ ਆਵਾਜ਼ ਦੂਰ ਤੱਕ ਫੈਲ ਗਈ। ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦਾ ਆਪਣਾ ਹੀ ਸ਼ਬਦ ਸੂਹੀ ਰਾਗ ਦਾ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ RAM। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਕਿਹਾ, ਇਹ ਹੁਕਮਨਾਮਾ ਸਰਵਣ ਕੀਤਾ ਤੇ ਸਤਿਕਾਰ ਨਾਲ ਕਿਹਾ, ਬਾਬਾ ਜੀ ਇੰਜ ਕਰੋ, ਸੰਗਤ ਸਾਰੀ ਐਸ ਵਕਤ ਹਾਜ਼ਰ ਹੈ, ਤੁਸੀਂ ਆਪਣੇ ਮੁਖ ਤੋਂ ਜਪਜੀ ਸਾਹਿਬ ਦਾ ਪਾਠ ਜ਼ਰੂਰ ਸੁਣਾ ਦਿਓ। ਪ੍ਰਕਾਸ਼ ਹੋਣ ਤੋਂ ਬਾਅਦ ਗੁਰੂ ਅਰਜਨ ਪਾਤਸ਼ਾਹ ਜੀ ਨੇ ਬਾਬਾ ਬੁੱਢਾ ਜੀ ਦੇ ਪਾਸੋਂ ਜਪਜੀ ਸਾਹਿਬ ਦਾ ਪਾਠ ਸੁਣਿਆ ਸੀ। ਬਾਬਾ ਜੀ ਨੂੰ ਕਿਹਾ, ਬਾਬਾ ਜੀ ਉਦਾਂ ਸੁਣਾਇਓ ਜਿੱਦਾਂ ਤੁਸੀਂ ਗੁਰੂ ਨਾਨਕ ਸਾਹਿਬ ਜੀ ਦੇ ਮੁਖ ਚੋਂ ਸੁਣਦੇ ਰਹੇ ਸੀ ਕਰਤਾਰਪੁਰ ਦੀ ਧਰਤੀ ਤੇ, ਉਦਾਂ ਸੁਣਾਇਓ ਜਿੱਦਾਂ ਤੁਸੀਂ ਗੁਰੂ ਨਾਨਕ ਸਾਹਿਬ ਜੀ ਦੇ ਸੰਗਤ ਮਾਣਦਿਆਂ ਸੁਣਿਆ ਸੀ, ਗੁਰੂ ਅੰਗਦ ਸਾਹਿਬ ਜੀ ਪਾਸੋਂ ਸੁਣਦੇ ਰਹੇ ਸੀ, ਬਸ ਉਦਾਂ ਮਹਿਸੂਸ ਕਰਵਾਇਓ। ਬਾਬਾ ਬੁੱਢਾ ਜੀ ਨੇ ਬੜੀ ਅਦਬ, ਪ੍ਰੇਮ ਤੇ ਭਾਵਨਾ ਦੇ ਨਾਲ ਮੱਧਮ ਤੇ ਮਿੱਠੀ ਜਿਹੀ ਆਵਾਜ਼ ਦੇ ਵਿੱਚ ਜਪਜੀ ਸਾਹਿਬ ਦਾ ਪਾਠ ਆਰੰਭ ਕੀਤਾ। ਸਾਰੀਆਂ ਸੰਗਤਾਂ ਨੇ ਬੈਠ ਕੇ ਸੁਣਿਆ। ਗੁਰੂ ਅਰਜਨ ਸਾਹਿਬ ਜੀ ਸਾਹਮਣੇ ਬੈਠ ਬਾਬਾ ਬੁੱਢਾ ਜੀ ਨੂੰ ਤੱਕ ਰਹੇ ਨੇ।